ਵਾਹਿਗੁਰੂ ਸਾਹਿਬ ਜੀ, ਸਤਿਨਾਮ ਸ੍ਰੀ ਵਾਹਿਗੁਰੂ ਜੀ। ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਦਾਸ ਫਿਰ ਹਾਜ਼ਰ ਹੋਇਆ ਆਪਣੇ YouTube channel ਗੁਰਸਾਖੀਆਂ ਸ਼ਬਦ ਵਿਚਾਰ ਦੇ ਮਾਧਿਅਮ ਰਾਹੀਂ ਆਪ ਜੀ ਦੇ ਨਾਲ ਸਹਿਜ ਪਾਠ ਦੀ ਸਾਂਝ ਪਾਉਣ ਵਾਸਤੇ, ਜੋ ਸਹਿਜ ਪਾਠ ਹੈ ਆਪਾਂ ਪਿਛਲੇ ਸਾਲ ਤੋਂ ਆਪਣੇ ਚੈਨਲ ਗੁਰਸਾਖੀਆਂ ਸ਼ਬਦ ਵਿਚਾਰ ਤੇ ਆਰੰਭ ਕੀਤਾ ਹੋਇਆ ਹੈ। ਕੱਲ੍ਹ ਤੱਕ ਸਤਿਗੁਰਾਂ ਨੇ ਕਿਰਪਾ ਕਰਕੇ 533 ਅੰਗ ਤੱਕ ਸੇਵਾ ਕਰਵਾਈ ਸੀ। ਹੁਣ ਸਤਿਗੁਰ ਕਿਰਪਾ ਕਰਨ, ਇਸ ਤੋਂ ਅੱਗੇ ਦੀ ਸੇਵਾ ਕਰਵਾ ਲੈਣ। ਪਰ ਗੁਰੂ ਪਿਆਰੀ ਸਾਧ ਸੰਗਤ ਜੀ, ਜਿਵੇਂ ਮੈਂ ਅਕਸਰ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਕਰਿਆ ਕਰਦਾ ਹਾਂ ਕਿ ਸਾਧ ਸੰਗਤ, ਗੁਰੂ ਸਾਹਿਬ ਤਾਂ ਹੀ ਕਿਰਪਾ ਕਰਨਗੇ, ਗੁਰੂ ਸਾਹਿਬ ਤਾਂ ਹੀ ਮਿਹਰ ਕਰਨਗੇ, ਤਾਂ ਹੀ ਮਿਹਰ ਭਰਿਆ ਹੱਥ ਦਾਸਰੇ ਦੇ ਸਿਰ ਤੇ ਰੱਖਣਗੇ, ਜੇਕਰ ਸਾਧ ਸੰਗਤ ਜੀ ਆਪ ਦਾਸ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੋਗੇ। ਸਾਧ ਸੰਗਤ ਦਾਸ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੇਗੀ। ਸੋ ਸਾਧ ਸੰਗਤ ਜੀ, ਕਰੋ ਕਿਰਪਾ ਤੇ ਰੱਖੋ ਜੀ ਸਿਰ ਤੇ ਮਿਹਰ ਭਰਿਆ ਹੱਥ। ਉਚਾਰਨ ਕਰੋ ਜੀ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਰੋ ਜੀ ਕਿਰਪਾ, ਆਖੋ ਜੀ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਨੋਦ ਸਿੰਘ ਜੀ। ਦੇਵ ਗੰਧਾਰੀ ਮਹੱਲਾ ਪੰਜਵਾਂ। ਅੰਮ੍ਰਿਤਾ ਪ੍ਰਿਯ ਬਚਨ ਤੁਹਾਰੇ, ਅਤਿ ਸੁੰਦਰ ਮਨ ਮੋਹਣ ਪਿਆਰੇ, ਸਭਹੂ ਮਧ ਨਿਰਾਰੇ। ਰਹਾਉ। ਦੇਵ ਗੰਧਾਰੀ ਰਾਗ ਦੇ ਵਿੱਚ ਧੰਨ ਗੁਰੂ ਅਰਜਨ ਦੇਵ ਮਹਾਰਾਜ ਪੰਜਵੇਂ ਪਾਤਸ਼ਾਹ ਜੀ ਦੇ ਪਵਿੱਤਰ ਮੁਖਾਰਬਿੰਦ ਤੋਂ ਉਚਾਰਨ ਕੀਤੀ ਹੋਈ ਬਾਣੀ, ਜਿਸ ਵਿੱਚ ਸਤਿਗੁਰੂ ਕਹਿ ਰਹੇ ਹਨ ਕਿ ਹੇ ਪਿਆਰੇ, ਪਰਮਾਤਮਾ ਨੂੰ ਪਿਆਰੇ ਕਹਿ ਰਹੇ ਹਨ, ਰੱਬ ਨੂੰ ਪਿਆਰੇ ਕਹਿ ਰਹੇ ਹਨ। ਹੇ ਪਿਆਰੇ, ਤੇਰੀ ਸਿਫਤ ਸਲਾਹ ਦੇ ਬਚਨ ਆਤਮਿਕ ਜੀਵਨ ਦੇਣ ਵਾਲੇ ਹਨ। ਤੇ ਹੇ ਬੇਅੰਤ, ਹੇ ਪਿਆਰੇ, ਹੇ ਸੁੰਦਰ, ਪਿਆਰੇ ਮਨਮੋਹਣ, ਹੇ ਸਭ ਜੀਵਾਂ ਵਿੱਚ ਤੇ ਸਭ ਤੋਂ ਵੱਖਰੇ ਰਹਿਣ ਵਾਲੇ ਪ੍ਰਭੂ। ਰਹਾਉ, ਵਿਸਰਾਮ ਦਿਓ। ਰਾਜ ਨ ਚਾਹੂੰ, ਮੁਕਤ ਨ ਚਾਹੂੰ, ਮਨ ਪ੍ਰੀਤ ਚਰਨ ਕਮਲਾਰੇ।
ਕਹਿਣ ਲੱਗੇ, ਪ੍ਰਭੂ, ਮੈਨੂੰ ਰਾਜ ਨਹੀਂ ਚਾਹੀਦਾ, ਮੈਂ ਰਾਜ ਨਹੀਂ ਮੰਗਦਾ, ਮੈਂ ਮੁਕਤੀ ਨਹੀਂ ਮੰਗਦਾ, ਮਿਹਰ ਕਰ, ਸਿਰਫ ਤੇਰੇ ਸੋਹਣੇ ਕਮਲ ਕੋਮਲ ਚਰਨਾਂ ਦਾ ਪਿਆਰ, ਚਰਨ ਕਮਲਾਂ ਦਾ ਪਿਆਰ, ਸੋਹਣੇ ਕੋਮਲ ਚਰਨਾਂ ਦਾ ਪਿਆਰ, ਸੋਹਣੇ ਪਵਿੱਤਰ ਚਰਨਾਂ ਦਾ ਪਿਆਰ ਮੇਰੇ ਮਨ ਵਿੱਚ ਟਿਕਿਆ ਰਹੇ। ਤੁਹਾਡੇ ਚਰਨ ਸਤਿਗੁਰੂ ਜੀ ਮੇਰੇ ਹਿਰਦੇ ਵਿੱਚ ਵਸਦੇ ਰਹਿਣ। ਬ੍ਰਹਮ ਮਹੇਸ਼ ਸਿੱਧ ਮੁਨਿ ਇੰਦਰਾ, ਮੋਹਿ ਠਾਕਰ ਹੀ ਦਰਸਾਰੇ। ਲੋਕੀ ਤਾਂ ਬ੍ਰਹਮਾ ਨੂੰ, ਸ਼ਿਵ ਨੂੰ, ਕਈ ਕਰਾਮਾਤੀ ਜੋਗੀਆਂ ਨੂੰ, ਰਿਸ਼ੀਆਂ ਨੂੰ, ਮੁਨੀਆਂ ਨੂੰ, ਇੰਦਰ ਆਦਿਕ ਦਾ ਦਰਸ਼ਨ ਚਾਹੁੰਦੇ ਹਨ, ਪਰ ਸਤਿਗੁਰੂ ਜੀ, ਮੈਨੂੰ ਅਜਿਹਾ ਕੁਝ ਨਹੀਂ ਚਾਹੀਦਾ। ਮੈਨੂੰ ਤਾਂ ਸਿਰਫ ਤੁਹਾਡੇ ਹੀ ਦਰਸ਼ਨ ਚਾਹੀਦੇ ਹਨ। ਮਾਲਕ ਪ੍ਰਭੂ, ਮੈਨੂੰ ਤਾਂ ਆਪ ਦੇ ਹੀ ਦਰਸ਼ਨ ਚਾਹੀਦੇ ਹਨ। ਦੀਨ ਦੁਆਰੇ ਆਇਓ ਠਾਕੁਰ, ਸਰਨ ਪਰਿਓ ਸੰਤ ਹਾਰੇ। ਹੇ ਦੀਨ ਦੁਨੀ ਦੇ ਮਾਲਕ ਠਾਕੁਰ, ਮੈਂ ਗਰੀਬ ਤੇਰੇ ਦਰ ਤੇ ਆਇਆ ਹਾਂ। ਹੇ ਪ੍ਰਭੂ ਜੀ, ਮੈਂ ਗਰੀਬ, ਮੈਂ ਨਿਮਾਣਾ, ਮੈਂ ਦਾਸ ਤੇਰਾ ਤੇਰੇ ਦਰ ਤੇ ਆਇਆ ਹਾਂ। ਮੈਂ ਹਾਰ ਕੇ ਤੇਰੇ ਸੰਤਾਂ ਦੀ ਸ਼ਰਨ ਆ ਪਿਆ ਹਾਂ। ਕਹੋ ਨਾਨਕ ਪ੍ਰਭ ਮਿਲੇ ਮਨੋਹਰ, ਮਨ ਸੀਤਲ ਬਿਗਸਾਰੇ। ਗੁਰੂ ਨਾਨਕ ਸਾਹਿਬ ਕਹਿਣ ਲੱਗੇ ਕਿ ਆਖ ਜਿਸ ਮਨੁੱਖ ਨੂੰ ਮਨ ਨੂੰ ਮੋਹਣ ਵਾਲੇ ਪ੍ਰਭੂ ਜੀ ਮਿਲ ਪੈਂਦੇ ਹਨ, ਉਸ ਦਾ ਮਨ ਸ਼ਾਂਤ ਹੋ ਜਾਂਦਾ ਹੈ, ਉਸ ਦਾ ਹਿਰਦਾ ਖਿੜ ਪੈਂਦਾ ਹੈ। ਦੇਵ ਗੰਧਾਰੀ ਮਹੱਲਾ ਪੰਜਵਾਂ। ਦੇਵ ਗੰਧਾਰੀ ਰਾਗ ਦੇ ਵਿੱਚ ਧੰਨ ਗੁਰੂ ਅਰਜਨ ਦੇਵ ਮਹਾਰਾਜ ਪੰਜਵੇਂ ਪਾਤਸ਼ਾਹ ਜੀ ਦੇ ਸੋਹਣੇ ਮੁਖ ਤੋਂ ਉਚਾਰਨ ਕੀਤੀ ਹੋਈ ਬਾਣੀ। ਹਰ ਜਪ ਸੇਵਕ ਪਾਰ ਉਤਾਰਿਓ, ਦੀਨ ਦਿਆਲ ਭਏ ਪ੍ਰਭ ਆਪਣੇ, ਬਹੁੜ ਜਨਮ ਨਹੀਂ ਮਾਰਿਓ। ਰਹਾਉ। ਹਰ ਜਪ, ਹਰ ਪ੍ਰਮਾਤਮਾ ਨੂੰ, ਵਾਹਿਗੁਰੂ ਜੀ ਕਹਿੰਦੇ, ਵਾਹਿਗੁਰੂ ਦਾ ਨਾਮ ਜਪ ਕੇ ਵਾਹਿਗੁਰੂ ਦਾ ਸੇਵਕ, ਪਰਮਾਤਮਾ ਦਾ ਸੇਵਕ ਸੰਸਾਰ ਸਮੁੰਦਰ ਤੋਂ ਪਾਰ ਲੰਘਾ ਲਿਆ ਜਾਂਦਾ ਹੈ। ਦੀਨ ਦਿਆਲ ਭਏ ਪ੍ਰਭ ਆਪਣੇ, ਬਹੁੜ ਜਨਮ ਨਹੀਂ ਮਾਰਿਓ। ਰਹਾਉ। ਦੀਨਾਂ ਉੱਤੇ ਦਇਆ ਕਰਨ ਵਾਲੇ ਪ੍ਰਭੂ ਜੀ ਉਸ ਸੇਵਕ ਦੇ ਆਪਣੇ ਬਣ ਜਾਂਦੇ ਹਨ ਤੇ ਪ੍ਰਭੂ ਉਸ ਨੂੰ ਮੁੜ ਮੁੜ ਜਨਮ ਵਿੱਚ ਨਹੀਂ ਪਾਉਂਦਾ, 84 ਤੋਂ ਮੁਕਤੀ ਦੇ ਦਿੰਦਾ ਹੈ। ਰਹਾਉ। ਥੋੜ੍ਹਾ ਜਿਹਾ ਵਿਸ਼ਰਾਮ ਦਿਓ। ਸਾਧ ਸੰਗਮ ਗੁਣ ਗਾਵੈ ਹਰ ਕੈ, ਰਤਨ ਜਨਮ ਨਹੀਂ ਹਾਰਿਓ।
ਅਸੀਂ ਆਓ ਗੁਰੂ ਦੀ ਸੰਗਤ ਵਿੱਚ ਬੈਠ ਕੇ, ਆਓ ਗੁਰੂ ਦੀ ਸੰਗਤ ਵਿੱਚ ਬੈਠ ਕੇ ਪਰਮਾਤਮਾ ਦੇ ਗੁਣ ਗਾਈਏ। ਪ੍ਰਭੂ ਦਾ ਸੇਵਕ ਗੁਣ ਗਾ ਕੇ ਆਪਣਾ ਸਾਰਾ ਹੀ ਜਨਮ, ਜਿਹੜਾ ਮਨੁੱਖਾ ਜਨਮ ਹੈ, ਉਹਨੂੰ ਸਫਲ ਕਰਦਾ ਹੈ, ਅਜਾਈਂ ਨਹੀਂ ਜਾਣ ਦਿੰਦਾ, ਸਫਲ ਕਰਕੇ ਜਾਂਦਾ ਹੈ। ਪ੍ਰਭ ਗੁਣ ਗਾਏ ਬਿਖੇ ਬਨ ਤਰਿਆ, ਕੁਲਹਿ ਸਮੂਹ ਉਧਾਰਿਓ। ਕੁਲਹਿ ਸਮੂਹ ਦਾ ਮਤਲਬ ਹੁੰਦਾ ਹੈ ਸਾਰੀਆਂ ਕੁਲਾਂ। ਜਿਸ ਨੇ ਪ੍ਰਭੂ ਦੇ ਗੁਣ ਗਾਏ, ਪ੍ਰਭੂ ਦੇ ਗੁਣ ਗਾ ਕੇ ਸੇਵਕ ਵਿਸ਼ਿਆਂ ਦੇ ਜਲ ਨਾਲ ਭਰੇ ਸੰਸਾਰ ਸਮੁੰਦਰ ਤੋਂ ਆਪਣੇ ਆਪ ਨੂੰ ਤੇ ਪਾਰ ਲੰਘਾ ਹੀ ਲੈਂਦਾ ਹੈ, ਆਪ ਤੇ ਪਾਰ ਲੰਘ ਹੀ ਜਾਂਦਾ ਹੈ, ਨਾਲ ਆਪਣੀਆਂ ਸਾਰੀਆਂ ਕੁਲਾਂ ਨੂੰ ਇਸ ਵਿੱਚ ਡੁੱਬਣੋਂ ਬਚਾ ਲੈਂਦਾ ਹੈ। ਚਰਨ ਕਮਲ ਬਸਿਆ ਰਿੱਧ ਭੀਤਰ, ਸਾਸ ਗਰਾਸ ਉਚਾਰਿਓ। ਸੇਵਕ ਦੇ ਹਿਰਦੇ ਵਿੱਚ ਪਰਮਾਤਮਾ ਦੇ ਸੋਹਣੇ ਚਰਨ ਸਦਾ ਵਸਦੇ ਹਨ, ਸਦਾ ਵਸਦੇ ਰਹਿੰਦੇ ਹਨ। ਸੇਵਕ ਹਰ ਸਮੇਂ, ਹਰ ਸਾਹ ਦੇ ਨਾਲ, ਹਰੇਕ ਗਰਾਹੀ ਦੇ ਨਾਲ, ਸਾਸ ਸਾਹ ਤੇ ਗਰਾਸ ਗਰਾਹੀ, ਹਰੇਕ ਸਾਹ ਦੇ ਨਾਲ, ਹਰੇਕ ਗਰਾਹੀ ਦੇ ਨਾਲ ਵਾਹਿਗੁਰੂ ਜੀ ਦਾ, ਪ੍ਰਮਾਤਮਾ ਦਾ ਨਾਮ ਜਪਦਾ ਰਹਿੰਦਾ ਹੈ। ਨਾਨਕ ਓਟ ਗਹੀ ਜਗਦੀਸ਼ਰ, ਪੁਨਹ ਪੁਨਹ ਬਲਿਹਾਰਿਓ। ਗੁਰੂ ਨਾਨਕ ਸਾਹਿਬ ਇੱਥੇ ਕਹਿਣ ਲੱਗੇ, ਸੇਵਕ ਨੇ ਜਗਤ ਦੇ ਮਾਲਕ ਪਰਮਾਤਮਾ ਦਾ ਆਸਰਾ ਲਿਆ ਹੁੰਦਾ ਹੈ। ਮੈਂ ਉਸ ਸੇਵਕ ਤੋਂ ਮੁੜ ਮੁੜ ਕੁਰਬਾਨ ਜਾਂਦਾ ਹਾਂ। ਰਾਗ ਦੇਵ ਗੰਧਾਰੀ ਮਹੱਲਾ ਪੰਜਵਾਂ, ਘਰ ਚੌਥਾ। ਦੇਵ ਗੰਧਾਰੀ ਰਾਗ ਦੇ ਵਿੱਚ ਚੌਥੇ ਘਰ ਵਿੱਚ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਆਪਣੇ ਮੁਖਾਰਬਿੰਦ ਤੋਂ ਬਾਣੀ ਉਚਾਰਨ ਕੀਤੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਕਾਲ ਪੁਰਖ ਇੱਕ ਹੈ ਤੇ ਸਤਿਗੁਰੂ ਦੀ ਕਿਰਪਾ ਨਾਲ ਮਿਲਦਾ ਹੈ। ਕਰਤ ਫਿਰੇ ਬਨ ਪੇਖ ਮੋਹਣ, ਰਹਤ ਨਿਰਾਰ। ਰਹਾਉ। ਰਹਾਉ ਵਾਲੀ ਪੰਕਤੀ ਜਿਹੜੀ ਹੁੰਦੀ ਹੈ ਨਾ, ਕਾਫੀ ਸਮਾਂ ਹੋ ਗਿਆ ਇਸ ਬਾਰੇ ਆਪ ਜੀ ਦੇ ਨਾਲ ਬਚਨ ਸਾਂਝੇ ਕੀਤੇ ਨੂੰ। ਅੱਜ ਫਿਰ ਇਹ ਬਚਨ ਸਾਂਝਾ ਕਰੀਏ ਕਿ ਸ਼ਬਦ ਦਾ ਸਾਰਾ ਹੀ ਭਾਵ ਸਾਰਾ ਹੀ ਸ਼ਬਦ ਦਾ ਕੇਂਦਰ ਉਹ ਪੰਕਤੀ ਹੁੰਦੀ ਹੈ, ਉਹ ਪਦਾ ਹੁੰਦਾ ਹੈ ਜਿਸ ਦੇ ਅੱਗੇ ਰਹਾਉ ਲਿਖਿਆ ਹੁੰਦਾ ਹੈ। ਤੇ ਰਹਾਉ ਦਾ ਮਤਲਬ ਇਹ ਹੁੰਦਾ ਹੈ ਕਿ ਇਸ ਪਦੇ ਨੂੰ ਥੋੜ੍ਹਾ ਜਿਹਾ ਵਿਸਰਾਮ ਦੇ ਕੇ ਵਿਚਾਰ ਲਵੋ। ਸੋ ਇਸ ਪਦੇ ਵਿੱਚ ਸਤਿਗੁਰੂ ਕਹਿ ਰਹੇ ਹਨ ਕਿ ਜਿਹੜੇ ਮਨੁੱਖ ਤਿਆਗੀ ਸਾਧੂਆਂ ਵਾਲੇ ਭੇਖ ਕਰਕੇ ਜੰਗਲ ਵਿੱਚ ਤੁਰੇ ਫਿਰਦੇ ਹਨ, ਸੋਹਣਾ ਪ੍ਰਭੂ ਉਹਨਾਂ ਦੇ ਨਾਲ ਨਹੀਂ ਰਹਿੰਦਾ। ਸੋਹਣਾ ਪ੍ਰਭੂ ਉਹਨਾਂ ਤੋਂ ਵੱਖਰਾ ਹੀ ਰਹਿੰਦਾ ਹੈ। ਰਹਾਉ, ਰਹਾਉ ਦਾ ਮਤਲਬ ਥੋੜ੍ਹਾ ਜਿਹਾ ਵਿਸਰਾਮ ਦਿਓ। ਕਥਨ ਸੁਨਾਵਣ ਗੀਤ ਨੀਕੇ, ਗਾਵਣ ਮਨ ਮੈਂ ਧਰਤੀ ਗਾਰ। ਜਿਹੜੇ ਮਨੁੱਖ ਹੋਰਨਾਂ ਨੂੰ ਉਪਦੇਸ਼ ਕਹਿਣ ਸੁਣਾਉਣ ਵਾਲੇ ਹਨ, ਜਿਹੜੇ ਸੋਹਣੇ ਸੋਹਣੇ ਗੀਤ ਵੀ ਗਾਉਣ ਵਾਲੇ ਹਨ, ਉਹ ਆਪਣੇ ਇਸ ਗੁਣ ਦਾ ਮਨ ਵਿੱਚ ਹੰਕਾਰ ਬਣਾਈ ਰੱਖਦੇ ਹਨ। ਮੋਹਣ ਪ੍ਰਭੂ ਉਹਨਾਂ ਤੋਂ ਵੀ ਵੱਖਰਾ ਰਹਿੰਦਾ ਹੈ। ਜਿਵੇਂ ਸਤਿਗੁਰੂ ਜੀ ਕੋਈ ਕਥਾ ਵਾਚਕ ਹੈ, ਉਹ ਬੜੀ ਸੋਹਣੀ ਕਥਾ ਕਰਦਾ ਹੈ, ਸਤਿਗੁਰਾਂ ਦੇ ਉਚਾਰੇ ਹੋਏ ਸ਼ਬਦ ਦੇ ਸ਼ਬਦ ਦਾ ਅਰਥ ਬਹੁਤ ਸੁੰਦਰ ਕਰਦਾ ਹੈ, ਸੰਗਤਾਂ ਨੂੰ ਉਪਦੇਸ਼ ਕਰਦਾ ਹੈ, ਪਰ ਉਹ ਮੇਰੇ ਵਰਗਾ ਆਪ ਸਤਿਗੁਰਾਂ ਦੇ ਇਸ ਉਪਦੇਸ਼ ਨੂੰ ਮੰਨਦਾ ਨਹੀਂ ਤੇ ਉਸ ਦੇ ਉੱਤੇ, ਮੇਰੇ ਵਰਗੇ ਮਨੁੱਖ ਤੇ ਫਿਰ ਸਤਿਗੁਰੂ ਖੁਸ਼ ਨਹੀਂ ਹੁੰਦੇ ਤੇ ਨਾਲ ਰਹਿੰਦੇ, ਵੱਖਰੇ ਹੋ ਜਾਂਦੇ ਹਨ। ਅਤਿ ਸੁੰਦਰ ਬਹੁ ਚਤਰ ਸਿਆਣੇ, ਵਿਦਿਆ ਰਸਨਾ ਚਾਰ। ਇਹ ਰਸਨਾ ਜੀਭ ਹੈ ਤੇ ਚਾਰ ਦਾ ਮਤਲਬ ਇੱਥੇ ਆਪਾਂ ਇਹਨੂੰ ਸੁੰਦਰ ਕਹਾਂਗੇ, ਸੋਹਣੀ ਸੋਹਣੀ ਜੀਭ ਕਹਾਂਗੇ। ਹੁਣ ਸਤਿਗੁਰੂ ਕਹਿੰਦੇ ਕਿ ਵਿਦਿਆ ਦੀ ਬਰਕਤ ਨਾਲ ਜਿਨ੍ਹਾਂ ਦੀ ਜੀਭ ਸੋਹਣੀ ਬੋਲਣ ਵਾਲੀ ਬਣ ਜਾਂਦੀ ਹੈ, ਜੋ ਵੇਖਣ ਨੂੰ ਬੜੇ ਸੋਹਣੇ ਲੱਗਦੇ ਹਨ, ਚਤਰ ਹਨ, ਸਿਆਣੇ ਹਨ, ਮੋਹਣ ਪ੍ਰਭੂ ਉਹਨਾਂ ਤੋਂ ਵੀ ਵੱਖਰਾ ਹੀ ਰਹਿੰਦਾ ਹੈ। ਮਾਨ ਮੋਹ ਮੇਰ ਤੇਰੇ ਬਿਬਰਜਿਤ, ਇਹ ਮਾਰਗ ਖੰਡੇ ਧਾਰ। ਇੱਥੇ ਸਤਿਗੁਰੂ ਕਹਿਣ ਲੱਗੇ ਬਿਬਰਜਿਤ, ਇਹਦਾ ਮਤਲਬ ਹੈ ਬਚੇ ਰਹਿਣਾ। ਇਹ ਜਿਹੜਾ ਹੰਕਾਰ ਤੇ ਮੋਹ ਤੋਂ, ਮੇਰ ਤੇਰ ਤੋਂ ਬਚੇ ਰਹਿਣਾ, ਇਹ ਰਸਤਾ ਖੰਡੇ ਦੀ ਧਾਰ ਵਰਗਾ ਬਰੀਕ ਹੈ। ਭਾਵ ਇਸ ਰਸਤੇ ਉੱਤੇ ਤੁਰਨਾ ਸੌਖੀ ਖੇਡ ਨਹੀਂ। ਜੇ ਸਤਿਗੁਰੂ ਹੀ ਕਿਰਪਾ ਕਰਨ ਤੇ ਇਸ ਰਸਤੇ ਉੱਤੇ ਤੋਰ ਸਕਦੇ ਹਨ, ਤੇ ਜਿਹੜਾ ਇਸ ਰਸਤੇ ਤੇ ਤੁਰ ਗਿਆ, ਉਸ ਦੇ ਨਾਲ ਸਤਿਗੁਰੂ ਫਿਰ ਉਸ ਦੇ ਪਿੱਛੇ, ਸਤਿਗੁਰੂ ਉਸ ਦੇ ਨਾਲ ਰਹਿੰਦੇ ਹਨ। ਕਹੋ ਨਾਨਕ ਤਿਨ ਭਵਜਲ ਤਰੀਅਲੈ, ਪ੍ਰਭ ਕਿਰਪਾ ਸੰਤ ਮਰਾਰ। ਗੁਰੂ ਨਾਨਕ ਸਾਹਿਬ ਕਹਿਣ ਲੱਗੇ ਕਿ ਉਸ ਮਨੁੱਖ ਨੂੰ ਸੰਸਾਰ ਸਮੁੰਦਰ ਉਸ ਮਨੁੱਖ ਨੂੰ ਸੰਸਾਰ ਸਮੁੰਦਰ ਤੋਂ ਪਾਰ ਲੰਘਾ ਲਿਆ ਹੈ, ਜਾਂ ਇਉਂ ਕਹਿ ਲਈਏ ਕਿ ਉਸ ਮਨੁੱਖ ਨੇ ਸੰਸਾਰ ਸਮੁੰਦਰ ਤਰ ਲਿਆ ਹੈ, ਜੋ ਪ੍ਰਭੂ ਦੀ ਕਿਰਪਾ ਨਾਲ ਸਾਧ ਸੰਗਤ ਵਿੱਚ ਨਿਵਾਸ ਰੱਖਦਾ ਹੈ। ਜਿਹੜਾ ਸਾਧ ਸੰਗਤ ਵਿੱਚ ਆ ਕੇ ਬੈਠਦਾ ਹੈ, ਆਪਣੇ ਹਿਰਦੇ ਵਿੱਚ ਨਿਮਰਤਾ ਧਾਰਨ ਕਰਦਾ ਹੈ, ਉਹ ਇਹ ਜਿਹੜਾ ਸੰਸਾਰ ਸਮੁੰਦਰ ਹੈ, ਇਸ ਨੂੰ ਪਾਰ ਲੰਘ ਕੇ ਪ੍ਰਭੂ ਦੇ ਚਰਨਾਂ ਵਿੱਚ ਪਹੁੰਚ ਜਾਂਦਾ ਹੈ। ਰਾਗ ਦੇਵ ਗੰਧਾਰੀ ਮਹੱਲਾ ਪੰਜਵਾਂ, ਘਰ ਪੰਜਵਾਂ। ਰਾਗ ਦੇਵ ਗੰਧਾਰੀ ਘਰ ਪੰਜਵੇਂ ਵਿੱਚ ਗੁਰੂ ਅਰਜਨ ਦੇਵ ਜੀ ਦੀ ਬਾਣੀ, ਉਹਨਾਂ ਦੇ ਪਵਿੱਤਰ ਮੁਖਾਰਬਿੰਦ ਤੋਂ ਉਚਾਰਨ ਕੀਤੀ ਹੋਈ ਬਾਣੀ ਪੰਜਵੇਂ ਘਰ ਵਿੱਚ ਗਾਉਣ ਦਾ ਹੁਕਮ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਕਾਲ ਪੁਰਖ ਇੱਕ ਹੈ ਤੇ ਸਤਿਗੁਰੂ ਦੀ ਕਿਰਪਾ ਨਾਲ ਮਿਲਦਾ ਹੈ। ਮੈਂ ਪੇਖਿਓ ਰੀ ਉੱਚਾ ਮੋਹਣ ਸਭ ਤੇ ਉੱਚਾ, ਆਣ ਨ ਸਮਸਰ ਕੋਊ ਲਾਗੈ, ਢੂੰਡ ਰਹੈ ਹਮ ਮੂਚਾ। ਰਹਾਉ। ਮੈਂ ਪੇਖਿਓ ਰੀ, ਮੈਂ ਵੇਖ ਲਿਆ ਹੈ। ਹੇ ਮੇਰੀ ਸਖੀ ਭੈਣੇ, ਹੇ ਸਖੀਏ, ਮੈਂ ਵੇਖ ਲਿਆ ਹੈ ਕਿ ਉਹ ਸੋਹਣਾ ਪ੍ਰਭੂ ਬਹੁਤ ਉੱਚਾ ਹੈ, ਸਭ ਨਾਲੋਂ ਉੱਚਾ ਹੈ। ਮੈਂ ਬਹੁਤ ਭਾਲ ਕਰਕੇ ਥੱਕ ਗਿਆ ਹਾਂ, ਕੋਈ ਹੋਰ ਉਸ ਦੀ ਬਰਾਬਰੀ ਨਹੀਂ ਕਰ ਸਕਦਾ। ਰਹਾਉ, ਥੋੜ੍ਹਾ ਜਿਹਾ ਵਿਸਰਾਮ ਦੇ ਕੇ ਇਸ ਨੂੰ ਵਿਚਾਰਨਾ ਹੈ। ਬਹੁ ਬੇਅੰਤ ਅਤਿ ਵੱਡੇ ਗਾਹਰੋ, ਥਾਹ ਨਹੀਂ ਅਗਹੂਰਾ। ਗਾਹਰੋ ਹੁੰਦਾ ਡੂੰਘਾ ਤੇ ਅਗਹੂਚਾ, ਮਾਫ ਕਰਨਾ, ਅਗਹੂਰਾ ਪੜ੍ਹ ਦਿੱਤਾ ਹੈ। ਇਹ ਦਾਸ ਭੁੱਲਣਹਾਰ ਹੈ, ਆਪ ਕਿਰਪਾ ਕਰਕੇ ਭੁੱਲਾਂ ਨਾ ਚਿਤਾਰਨੀਆਂ ਜੀ। ਬਹੁ ਬੇਅੰਤ ਅਤਿ ਵੱਡੋ ਗਾਹਰੋ, ਥਾਹ ਨਹੀਂ ਅਗਹੂਚਾ। ਅਘ ਹੁੰਦਾ ਉੱਚਾ ਤੇ ਇਤਨਾ ਉੱਚਾ, ਅਗਹੂਚਾ ਇਤਨਾ ਉੱਚਾ ਕਿ ਉਸ ਤੱਕ ਅੱਪੜਿਆ ਨਹੀਂ ਜਾ ਸਕਦਾ। ਉਹ ਪਰਮਾਤਮਾ ਬੇਅੰਤ ਹੈ, ਉਹ ਬਹੁਤ ਹੀ ਗੰਭੀਰ ਹੈ, ਉਸ ਦੀ ਡੂੰਘਾਈ ਨਹੀਂ ਲੱਭੀ ਜਾ ਸਕਦੀ। ਉਹ ਜੇ ਉਹਦੀ ਉਚਾਈ ਵੇਖਣ ਲੱਗੀਏ ਤੇ ਉਚਾਈ ਇਤਨੀ ਹੈ ਕਿ ਉਸ ਤੱਕ ਅੱਪੜਿਆ ਨਹੀਂ ਜਾ ਸਕਦਾ। ਤੇ ਜੇ ਉਸ ਦਾ ਆਰਲਾ ਪਾਰਲਾ ਪੰਨਾ ਲੱਭਣ ਲੱਭੀਏ, ਕੰਢਾ ਲੱਭਣ ਲੱਗੀਏ ਤੇ ਉਹ ਵੀ ਨਹੀਂ ਪਤਾ ਲੱਗਦਾ, ਕਿਉਂਕਿ ਉਹ ਬੇਅੰਤ ਹੈ, ਵੱਡਾ ਹੈ, ਉੱਚਾ ਹੈ, ਡੂੰਘਾ ਹੈ।
ਤੋਲ ਨ ਤੁਲੀਐ, ਮੋਲ ਨ ਮੁਲੀਐ, ਕਤ ਪਾਈਏ ਮਨ ਰੁਚਾ। ਤੋਲ ਤੱਕੜੀ ਦੇ ਨਾਲ, ਕਿਸੇ ਵੱਟੇ ਨਾਲ, ਕਿਸੇ ਤੱਕੜੀ ਦੇ ਨਾਲ ਉਸ ਨੂੰ ਤੋਲਿਆ ਨਹੀਂ ਜਾ ਸਕਦਾ। ਅੱਗੇ ਆ ਗਿਆ ਮੋਲ। ਤੋਲ ਨਾ ਤੁਲੀਐ, ਤੋਲਿਆ ਨਹੀਂ ਜਾ ਸਕਦਾ। ਮੋਲ ਨਾ ਮੁਲੀਐ, ਉਸ ਦੀ ਕਿਸੇ ਵੀ ਕੀਮਤ ਨਾਲ ਉਸ ਨੂੰ ਖਰੀਦਿਆ ਨਹੀਂ ਜਾ ਸਕਦਾ। ਪਤਾ ਨਹੀਂ ਲੱਗਦਾ ਕਿ ਕਿੱਥੇ ਉਸ ਸੋਹਣੇ ਪ੍ਰਭੂ ਨੂੰ ਲੱਭੀਏ। ਖੋਜ ਅਸੰਖਾ ਅਨਿਕਤ ਪੰਥਾ, ਬਿਨ ਗੁਰ ਨਾਹੀ ਪੂਚਾ। ਅਨੇਕਾਂ ਭਾਲਾਂ ਕਰੀਏ, ਅਨੇਕਾਂ ਰਸਤੇ ਵੇਖੀਏ, ਕੁਝ ਨਹੀਂ ਬਣ ਸਕਦਾ। ਗੁਰੂ ਦੀ ਸ਼ਰਨ ਪੈਣ ਤੋਂ ਬਿਨਾਂ ਉਸ ਪ੍ਰਭੂ ਦੇ ਚਰਨਾਂ ਵਿੱਚ ਨਹੀਂ ਪਹੁੰਚ ਸਕੀਦਾ। ਕਹੁ ਨਾਨਕ ਕਿਰਪਾ ਕਰੀ, ਠਾਕੁਰ ਮਿਲ ਸਾਧੂ ਰਸ ਭੁੰਚਾ। ਗੁਰੂ ਨਾਨਕ ਸਾਹਿਬ ਕਹਿਣ ਲੱਗੇ ਕਿ ਆਖ, ਪ੍ਰਭੂ ਨੇ ਜਿਸ ਮਨੁੱਖ ਉੱਤੇ ਕਿਰਪਾ ਕੀਤੀ, ਉਹ ਗੁਰੂ ਨੂੰ ਮਿਲ ਪਿਆ ਤੇ ਉਹਨੇ ਗੁਰੂ ਨੂੰ ਮਿਲ ਕੇ ਉਸ ਪ੍ਰਭੂ ਦੇ ਨਾਮ ਦਾ ਰਸ ਮਾਣਿਆ, ਰਸ ਮਾਣਦਾ ਹੈ। ਸੋ ਸਾਧ ਸੰਗਤ ਜੀ, ਅੱਜ ਦਾ ਜੋ ਇਹ ਅੰਗ ਜਿਸ ਤੇ ਪਾਠ ਕਰਨ ਦੀ ਸਤਿਗੁਰਾਂ ਨੇ ਸੇਵਾ ਲਈ ਹੈ, ਕਿਰਪਾ ਕਰਕੇ ਇਹ ਸਾਧ ਸੰਗਤ ਜੀ, ਪਾਠ ਕਰਦਿਆਂ ਦਾਸਰੇ ਕੋਲੋਂ ਅਨੇਕਾਂ ਭੁੱਲਾਂ ਗਲਤੀਆਂ ਹੋਈਆਂ ਹੋਣਗੀਆਂ। ਸਾਧ ਸੰਗਤ ਤੇ ਸਤਿਗੁਰੂ ਸੱਚੇ ਪਾਤਸ਼ਾਹ ਗਲਤੀਆਂ ਭੁੱਲਾਂ ਬਖਸ਼ਣ ਯੋਗ ਹਨ। ਕਿਰਪਾ ਕਰਕੇ ਭੁੱਲਾਂ ਨਾ ਚਿਤਾਰਨਾ, ਬਖਸ਼ ਦੇਣਾ। ਅੱਗੇ ਤੋਂ ਅਰਦਾਸ ਕਰਨੀ ਕਿ ਸ਼ੁੱਧ ਤੇ ਸਪਸ਼ਟ ਬਾਣੀ ਦਾ ਪਾਠ ਕਰ ਸਕੀਏ। ਸਾਧ ਸੰਗਤ ਜੀ, ਇਹਨਾਂ ਸ਼ਬਦਾਂ ਦੇ ਵਿੱਚ ਧੰਨ ਗੁਰੂ ਅਰਜਨ ਦੇਵ ਮਹਾਰਾਜ ਪੰਜਵੇਂ ਪਾਤਸ਼ਾਹ ਇੱਥੇ ਇਹੋ ਹੀ ਸਮਝਾ ਰਹੇ ਹਨ ਕਿ ਕੋਈ ਮਨੁੱਖ ਜਿੰਨਾ ਮਰਜ਼ੀ ਗਿਆਨੀ ਹੋਵੇ, ਜਿੰਨਾ ਮਰਜ਼ੀ ਅਮੀਰ ਹੋਵੇ, ਜਿੰਨਾ ਮਰਜ਼ੀ ਗਿਆਨਵਾਨ ਹੋਵੇ, ਪਰ ਓਨਾ ਚਿਰ ਉਹ ਸਤਿਗੁਰੂ ਦੀ ਕਿਰਪਾ ਤੋਂ ਬਿਨਾਂ ਓਨਾ ਚਿਰ ਉਹ ਪਰਮਾਤਮਾ ਨੂੰ ਨਹੀਂ ਮਿਲ ਸਕਦਾ, ਪਰਮਾਤਮਾ ਦੀ ਪ੍ਰਾਪਤੀ ਨਹੀਂ ਕਰ ਸਕਦਾ, ਪਰਮਾਤਮਾ ਦੇ ਨਾਮ ਰਸ ਨੂੰ ਨਹੀਂ ਚੱਖ ਸਕਦਾ। ਤੇ ਇਸ ਵਾਸਤੇ ਸਾਧ ਸੰਗਤ ਜੀ, ਆਓ ਆਪਾਂ ਵੀ, ਆਓ ਕਿਰਪਾ ਕਰੋ, ਆਪਾਂ ਵੀ ਗੁਰੂ ਵਾਲੇ ਬਣੀਏ। ਤੇ ਸਾਧ ਸੰਗਤ, ਸਿੱਖ ਧਰਮ ਦੇ ਵਿੱਚ ਹਰ ਇੱਕ ਨੂੰ ਖੁੱਲ੍ਹਾ ਸੱਦਾ ਹੁੰਦਾ ਹੈ, ਜਿਹੜਾ ਮਰਜ਼ੀ ਆ ਜਾਵੇ। ਇੱਥੇ ਨਾ ਕੋਈ ਮੁਸਲਮਾਨ ਜਾਤ ਵੇਖੀ ਜਾਂਦੀ ਹੈ, ਨਾ ਕੋਈ ਛੋਟੀ ਜਾਤ ਵੇਖੀ ਜਾਂਦੀ ਹੈ, ਨਾ ਕੋਈ ਵੱਡੀ ਜਾਤ ਵੇਖੀ ਜਾਂਦੀ ਹੈ। ਸਾਰਿਆਂ ਨੂੰ ਖਾਲਸੇ ਦਾ ਨਾਂ ਦਿੱਤਾ ਜਾਂਦਾ ਹੈ, ਖਾਲਸਾ ਪੰਥ ਦੇ ਵਿੱਚ ਸ਼ਾਮਲ ਕਰ ਲਿਆ ਜਾਂਦਾ ਹੈ ਤੇ ਅੰਮ੍ਰਿਤ ਛਕ ਕੇ, ਅੰਮ੍ਰਿਤ ਛਕਾ ਕੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਜੋੜਿਆ ਜਾਂਦਾ ਹੈ। ਸਾਧ ਸੰਗਤ ਜੀ, ਜੋ ਮੇਰੇ ਭੈਣ ਭਰਾ ਵੀਰ ਅਜੇ ਵੀ ਭਟਕਦੇ ਫਿਰਦੇ ਹਨ, ਉਹਨਾਂ ਦੇ ਚਰਨਾਂ ਵਿੱਚ ਬੇਨਤੀ ਹੈ, ਕਰੋ ਕਿਰਪਾ ਸਤਿਗੁਰਾਂ ਦੇ ਚਰਨਾਂ ਦੇ ਨਾਲ ਲੱਗਣ ਲਈ ਅੰਮ੍ਰਿਤ ਖੰਡੇ ਬਾਟੇ ਦਾ ਛਕ ਕੇ ਗੁਰੂ ਵਾਲੇ ਬਣੀਏ। ਇਤਨੀਆਂ ਕੁ ਬੇਨਤੀਆਂ ਸਵੀਕਾਰ ਕਰ ਲੈਣਾ ਜੀ। ਭੁੱਲਾਂ ਚੁੱਕਾਂ ਦੀ ਮਾਫੀ। ਕੱਲ੍ਹ ਫਿਰ ਹਾਜ਼ਰ ਹੋਵਾਂਗੇ। ਸਾਧ ਸੰਗਤ, ਆਪ ਜੀ ਦੇ ਚਰਨਾਂ ਵਿੱਚ ਦਾਸਰੇ ਦੀ ਹੱਥ ਜੋੜ ਕੇ ਬੇਨਤੀ ਹੈ ਕਿ ਦਾਸਰਾ ਆਪ ਜੀ ਦਾ ਹੀ ਓਟ ਆਸਰਾ ਲੈ ਕੇ ਜਾਂ ਸਤਿਗੁਰਾਂ ਦਾ ਓਟ ਆਸਰਾ ਲੈ ਕੇ ਇਹ ਚੈਨਲ ਜਿਹੜਾ ਉਹ ਬਣਾਇਆ ਹੈ ਤੇ ਕੇਵਲ ਤੇ ਕੇਵਲ ਗੁਰਬਾਣੀ ਨੂੰ ਘਰ ਘਰ ਪਹੁੰਚਾਉਣ ਦੀ ਖਾਤਰ। ਪਰ ਸਾਧ ਸੰਗਤ ਜੀ, ਇਹ ਜਿਹੜੇ ਮਨੋਰੰਜਨ ਕਰਦੇ ਹਨ ਚੈਨਲ, ਉਹਨਾਂ ਦੇ ਕਰੋੜਾਂ ਵਿਊ ਹੋ ਜਾਂਦੇ ਨੇ, ਉਹਨਾਂ ਦੇ ਲੱਖਾਂ ਹੀ ਸਬਸਕ੍ਰਾਈਬਰ ਹਨ। ਮੈਂ ਨਹੀਂ ਕਹਿੰਦਾ ਕਿ ਮਨੋਰੰਜਨ ਨਹੀਂ ਕਰਨਾ ਚਾਹੀਦਾ, ਨੱਚਣ ਕੁੱਦਣ ਮਨ ਕਾ ਚਾਅ, ਉਹ ਵੀ ਇੱਕ ਮਨ ਦੀ ਖੁਰਾਕ ਹੈ, ਪਰ ਜੋ ਅਸਲ ਸਾਡਾ ਸਰਮਾਇਆ ਹੈ ਗੁਰੂ ਦੀ ਬਾਣੀ, ਇਸ ਦੇ ਨਾਲ ਵੀ ਜੁੜਨਾ ਆਪਣਾ ਫਰਜ਼ ਬਣਦਾ ਹੈ। ਤੇ ਜਿੰਨੇ ਧਾਰਮਿਕ ਚੈਨਲ ਹਨ, ਕਿਸੇ ਦਾ ਕੋਈ ਹੀ ਵੱਡਾ ਮਹਾਂਪੁਰਸ਼, ਕੋਈ ਸੰਤ ਹੋਵੇਗਾ ਜਿਸ ਦੇ ਲੱਖਾਂ ਦੇ ਵਿੱਚ ਸਬਸਕ੍ਰਾਈਬਰ ਹੋਣਗੇ, ਬਾਕੀ ਸਾਰੇ ਹਜ਼ਾਰਾਂ ਵਿੱਚ ਹੀ ਮੇਰੇ ਵਰਗੇ ਤੁਰੇ ਫਿਰਦੇ ਹਨ। ਕਿਰਪਾ ਕਰੋ, ਦਾਸਰੇ ਦੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਹੋਰ ਵੀ ਜੋ ਧਾਰਮਿਕ ਚੈਨਲ ਹਨ, ਉਹਨਾਂ ਨੂੰ ਸਬਸਕ੍ਰਾਈਬ ਕਰਿਆ ਕਰੋ ਤੇ ਧਾਰਮਿਕ ਸਾਖੀਆਂ, ਗੁਰੂ ਦੀ ਬਾਣੀ ਸਰਵਣ ਕਰਕੇ ਆਪਣੇ ਲੋਕ ਸੁਖੀ ਅਤੇ ਪਰਲੋਕ ਸੁਹੇਲੇ ਕਰ ਲਈਏ। ਆਓ ਫਤਿਹ ਬੁਲਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।